ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਘੋਗਾ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਗੁਰਦਾਸਪੁਰ ਆ ਗਿਆ, ਤੇ ਜੇ ਗੱਲ ਨੇੜੇ ਦੀ ਕਰੀਏ, ਨੇੜੇ ਜੈਂਤੀਪੁਰ ਇਹਨਾਂ ਵੀਰ ਹਰਾਂ ਨੂੰ ਮੇਨ ਸ਼ਹਿਰ, ਮੇਨ ਕਸਬਾ ਲੱਗਦਾ। ਤੇ ਤੁਹਾਨੂੰ ਅਰਮਾਨ ਨੂੰ ਮਿਲਾਉਣ ਲੱਗਿਆ ਸੱਜਣੋ ਤੋਕੜਾਂ ਗੱਭਣਾਂ ਚੈੱਕ ਪਾਸ ਵਾਲੇ ਭਰਾ ਨੂੰ। ਦੋ ਰਹਿਣਗੀਆਂ ਤੋਕੜਾਂ ਗੱਭਣਾਂ ਚੈੱਕ ਪਾਸ, ਕਿੰਨੇ ਕਿੰਨੇ ਚਿਰ ਦੀਆਂ ਚੈੱਕ ਪਾਸ ਆ, ਕਿੰਨਾ ਕਿੰਨਾ ਦੁੱਧ, ਇਹਨਾਂ ਦਾ ਲੇਖਾ ਜੋਖਾ ਆਪਾਂ ਭਰਾ ਤੋਂ ਪੁੱਛ ਲਾਂਗੇ। ਇੱਕ ਸੱਜਣੋ ਬਿਲਕੁਲ ਸੂਈ ਸਵਾਈ ਤਾਜੀ, ਕਿੰਨੇ ਦਿਨਾਂ ਦੀ ਸੂਈ ਆ ਇਹ ਆਪਾਂ ਅਰਮਾਨ ਤੋਂ ਪੁੱਛ ਲਾਂਗੇ। ਆਜੋ ਸੂਈ ਤੋਂ ਸ਼ੁਰੂ ਕਰਦੇ ਆਂ, ਫੇਰ ਅੱਗੇ ਤੁਹਾਨੂੰ ਦੋਵੇਂ ਤੋਕੜਾਂ ਗੱਭਣਾਂ ਚੈੱਕ ਪਾਸ ਦਾ ਲੇਖਾ ਜੋਖਾ ਜਿਹੜਾ ਵੀ ਹੋਇਆ ਪੁੱਛ ਕੇ ਸਾਂਝਾ ਕਰ ਦਿਆਂਗੇ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ, ਇਹ ਵੀ ਤੁਹਾਡਾ ਵੱਡਾ ਧੰਨਵਾਦ ਹੋ। ਅਰਮਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਚੜ੍ਹਦੀ ਕਲਾ, ਤੂੰ ਸੁਣਾ ਮੇਰਾ ਵੀਰ।
ਕਿਰਪਾ ਪਰਮਾਤਮਾ ਦੀ ਤੇ ਚੜ੍ਹਦੀ ਕਲਾ 'ਚ ਨਜ਼ਾਰੇ ਲੱਗੇ ਪੂਰੇ।
ਸ਼ੁਕਰ ਆ, ਚੜ੍ਹਦੀ ਕਲਾ ਨਾ, ਸ਼ੁਕਰ ਆ ਦਾਤੇ ਦਾ।
ਹਾਂਜੀ ਹਾਂਜੀ, ਬਸ ਇਦਾਂ ਹੀ ਆ, ਦਾਲ ਫੁਲਕਾ ਦੇਈ ਜਾਂਦੀਆਂ, ਆਈ ਜਾਂਦੀਆਂ, ਜਾਈ ਜਾਂਦੀਆਂ।
ਤੇ ਆਈ ਜਾਂਦੀਆਂ ਜਾਈ ਜਾਂਦੀਆਂ ਰਾਣੀਆਂ ਹਨਾ, ਜਾਈ ਜਾਂਦੀਆਂ ਕਰਮ ਵਾਲੀਆਂ। ਧੰਨਵਾਦ ਉਸ ਰੱਬ ਦਾ ਜਿਹਨੇ ਆਪਾਂ ਨੂੰ ਜਿਹੜਾ ਇਹ ਕਿੱਤਾ ਦਿੱਤਾ ਤੇ ਆਪਦੇ ਘਰੇ ਆ।
ਪਰਮਾਤਮਾ ਦਾ ਸ਼ੁਕਰ ਆ ਤੇ ਉਹਦਾ ਦਿੱਤਾ ਹੀ ਖਾਈਦਾ। ਹਾਂਜੀ ਹਾਂਜੀ, ਮਿਹਨਤ ਕਰਨ ਦੇ ਫਲ ਮਾਲਕ ਲਾਉਣ ਵਾਲਾ ਵਾ। ਬਿਲਕੁਲ ਆਹ ਗੱਲ ਜੀ।
ਹਾਂ, ਤੇ ਆਪਣਾ ਐਡਰੈਸ?
ਬਾਕੀ ਪਿੰਡ ਆਪਣਾ ਘੋਗਾ ਵਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ, ਤੇ ਨੰਬਰ ਹੈਗਾ 78140 88635, 78140 88635 ਨੰਬਰ ਆ। ਬਾਕੀ ਸਕਰੀਨ ਤੇ ਵੀ ਥੱਲੇ ਚੱਲਣ ਡਿਆ ਹੋਣਾ ਵਾ, ਵੀਰ ਭਰਾ ਲਾ ਕੇ ਪੁੱਛ ਸਕਦਾ ਵਾ। ਬਾਕੀ ਇਹ ਵੀ ਅੱਜ ਤੁਹਾਨੂੰ ਦੋ ਤੋਕੜਾਂ ਗੱਭਣਾਂ ਵਿਖਾਵਾਂਗੇ, ਵੱਡੀਆਂ ਮਈਆਂ ਚੰਗੀਆਂ ਚੈੱਕ ਪਾਸ, ਜਿਨ੍ਹਾਂ ਨੂੰ ਬਾਖੜਾਂ ਵੀ ਆਖ ਦਿੰਦੇ ਆ। ਤੇ ਹੁਣ ਇੱਕ ਤੁਹਾਨੂੰ ਸੂਈ ਤੋਂ ਸ਼ੁਰੂਆਤ ਕਰਦੇ ਆ।
ਇਹ ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਚੈੱਕ ਪਾਸ ਆ?
ਆਪਣੇ ਕੋਲ ਇੱਕ 3 ਮਹੀਨਿਆਂ ਦੀ ਚੈੱਕ ਪਾਸ ਜੇ, ਇੱਕ 4.5 ਮਹੀਨਿਆਂ ਦੀ ਚੈੱਕ ਪਾਸ ਆ। ਆਪਾਂ ਚੈੱਕ ਕਰਾ ਲਈ ਆ, ਵੀਰ ਭਰਾ ਆਪਣੇ ਘਰੇ ਉਤਰਦਿਆਂ ਵੀ ਚੈੱਕ ਕਰਾ ਸਕਦਾ, ਸਾਡੇ ਘਰੇ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਓਕੇ, ਆਪਣੀਆਂ ਚੈੱਕ ਪਾਸ ਅਗਲਾ ਕਰਾ ਲੇ।
ਚੈੱਕ ਆਪਾਂ ਤਸੱਲੀ ਕੀਤੀ ਆ, ਵੀਰ ਭਰਾ ਕਰਾ ਸਕਦਾ।
ਤੇ ਇਹਦਾ ਕੀ ਲੇਖਾ ਜੋਖਾ ਫਿਰ ਅਰਮਾਨ ਵੀਰ?
ਇਹ ਤਾਜੀ ਸੂਈ ਜੇ, ਅੱਜ 14 ਕੁ ਦਿਨ ਹੋ ਗਏ ਜੇ ਸੂਈ ਨੂੰ। ਥਣ ਲੇਵੇ ਤੋਂ ਵੇਖੋ ਕੁਆਲਿਟੀ ਕੀ ਮੈਂਹ ਦੀ, ਬਹੁਤ ਸਾਫ਼ ਆ, ਰੇਟ ਵੀ ਜਾਇਜ਼ ਦਵਾਂਗੇ, ਸੂਈ ਵੀ ਤਾਜੀ ਆ।
ਓਕੇ, ਹਾਂ, ਲੇਵੇ ਦੀ ਬੜੀ ਸਾਫ ਆ। ਠੀਕ ਆ,
ਬਾਕੀ ਖੋਲ ਕੇ ਵਿਖਾਉਂਦੇ ਆ।
ਠੀਕ ਆ। 14-15 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਚਵਾਉਣਾ ਆਪਾਂ?
ਦੁੱਧ 8 ਕਿਲੋ ਹੀ ਚਵਾਵਾਂਗੇ, ਕਿਉਂ ਵੀ ਮੇਰੇ ਕੋ ਆਈ ਆ ਹਿਸਾਬ ਨਾਲ ਨਵੀਂ ਅੱਜ ਹੀ ਆਈ ਆ।
ਓਕੇ, ਹਾਂ, ਇਹਨੂੰ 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 ਇਧਰ ਨੂੰ ਵਧੀਆ ਦੀਦੀਆਂ।
ਆਪਾਂ ਐ ਨੂੰ ਹੀ ਕੱਢ ਦਿੰਨੇ ਬਾਹਰ। ਹਾਂਜੀ,
ਓਕੇ, ਕਿਆ ਬਾਤ ਹੈ।
ਥਣ ਲੇਵੇ ਦੀ ਬਹੁਤ ਕੁਆਲਿਟੀ ਆ, ਬਾਕੀ ਧਾਰ ਧੂਰ ਜਮਾਂ ਹੀ ਪੋਲੀ ਆ।
8 ਦੁੱਧ ਚਵਾਵਾਂਗੇ। ਮਗਰ ਕੱਟਾ ਕਿ ਕੱਟੀ?
8 ਵਧੀਆ, ਮਗਰ ਕੱਟਾ ਜੀ।
ਮਗਰ ਕੱਟਾ ਆ ਗਿਆ। ਓਕੇ, ਚੰਗੀ ਬਰੀਕ ਚਮੜੀ ਦੀ,
ਮੈਂ ਚੰਗੀ ਆ ਭਾਜੀ, ਬਰੀਕ ਚਮੜੀ ਦੀ ਆ, ਸਾਂਭਣ ਵਾਲੀ ਮੈਂ ਦੁੱਧ ਇਹ 10-11 ਕਿਲੋ ਕਰ ਜੂਗੀ ਸਾਂਭ ਕੇ, 10 ਕਿਲੋ ਦੇ ਦੂਗੀ ਮੈਂ।
ਇਹਨਾਂ 10 ਕਿਲੋ ਤਾਂ ਦੇਈ ਜਾਊਗੀ। ਲੇਵੇ ਦੀਆਂ ਸਫਾਈਆਂ ਬਹੁਤ ਆ।
ਬਾਕੀ ਧਾਰ ਧੂਰ ਬੜੀ ਪੋਲੀ ਆ, ਆਈ ਨਵੀਂ ਆ ਭਾਜੀ, 2-4 ਦਿਨ ਡੰਗਰ ਰਵੇ ਤੇ ਦੁੱਧੋਂ ਹੋਰ ਵਧ ਜਾਂਦਾ ਵਾ।
ਆ ਉਪਰਾ ਉਪਰਾ ਕਰਕੇ ਘਟ ਵੀ ਜਾਂਦੀਆਂ ਕਈ ਵਾਰੀ।
ਹਾਂਜੀ ਹਾਂਜੀ, ਤੇ ਬਾਕੀ ਹੈਗੀ ਚੰਗੀ ਆ, ਚਵਾਈ ਚੁਈ ਚੰਗੀ ਵੇਖੋ।
ਲੇਵੇ ਦੀਆਂ ਤਾਂ ਮੈਂ ਨਾ ਵੀ ਝੋਟੀਆਂ ਤਣੀ ਪਈ ਇਹ ਹੈ ਨਾ।
ਹਾਂਜੀ ਹਾਂਜੀ ਬਿਲਕੁਲ।
ਰੇਟ
ਰੇਟ ਜਮਾਂ ਜਾਇਜ਼ ਕਰਾਂਗੇ, ਮੁੱਲ ਕਰਨ ਭਾਵੇਂ 75,000 ਕਰ ਦਈਏ, 72 ਹੀ ਜਮਾਂ ਹੀ ਛੋਟ ਜੈਸ ਨੋ ਵਾਲਾ ਰੇਟ ਕਰ ਦਈਏ, 70,000 ਦੀ ਦੇ ਦਾਂਗੇ।
ਜਿਹੜਾ ਦੇ ਹੀ ਦੇਣੀ ਅੱਜ ਵੇਖੀ ਜਾਊ।
ਉੜਦੇ ਜਾਣ ਵਾਲਾ ਰੇਟ ਹੈ ਅੱਜ, 5000 ਹੀ ਛੋਟ ਆ।
70,000 ਦੀ।
70,000 ਚ ਤਾਜੀ ਸੂਈ ਮਹੀਂ, 14 ਦਿਨ, 14 ਕੁ ਦਿਨਾਂ ਦੀ ਸੂਈ ਆ, ਥਾਂ 8 ਕਿਲੋ ਦੇ ਦੁੱਧ ਆ।
8 ਦੁੱਧ ਵੀ ਚਵਾਉਣਾ।
ਬਾਕੀ ਥਣ ਲੇਵੇ ਦੀ ਤੁਸੀਂ ਵੇਖ ਸਕਦੇ, ਸਾਫ ਸੂਫ ਬੜੀ ਜ਼ਿਆਦਾ ਵਾ।
ਹਾਂ, ਕਿਆ ਬਾਤ ਹੀ ਆ, ਥਣ ਲੇਵਾ ਬੜਾ ਚੰਗਾ ਲੱਗਾ, ਪੜਕ ਨੇ ਵਿਕਣ ਵਾਲੀ ਚੀਜ਼ ਆ।
ਵੇਖੋ ਕਿਆ ਬਾਤਾਂ ਮੈਂ ਦੀਆਂ, ਬਹੁਤ ਸਾਫ ਆ ਬਿਲਕੁਲ। ਇਹ ਤੇ ਪਹਿਲੇ ਸੱਟੇ ਵੇਖੂਗੀ, ਭਾਅ ਵੀ ਚੰਗਾ ਨਾ, ਰੇਟ ਕਿੱਥੇ ਲੱਭਦਾ ਆਹ ਵਾਲਾ।
ਭਾ ਬਾਲਾ ਮਿੱਠਾ ਨਹੀਂ ਲੱਭਦਾ। ਤੇ ਆਹ ਝੋਟੀ
ਇਹ ਝੋਟੀ ਆ 3 ਮਹੀਨਿਆਂ ਦੀ ਚੈੱਕ ਪਾਸ, ਤਿੰਨਾਂ ਤੋਂ ਉੱਤੇ ਹੀ ਆ ਭਾਜੀ, ਆਪਾਂ ਤਿੰਨ ਹੀ ਦੱਸਾਂਗੇ।
ਹੈ ਤਿੰਨਾਂ ਤੋਂ ਉੱਪਰ, ਆਪਾਂ ਤਿੰਨ ਦੱਸ ਦਈਏ।
ਹਾਂ ਹੋ 3.5 ਗਏ ਆ, ਪਰ ਆਪਾਂ ਤਿੰਨਾਂ ਦੀ ਦੱਸਣੀ ਆ।
ਠੀਕ ਆ,
ਚੈੱਕ ਆਪਾਂ ਕਰਾ ਲਈ ਆ, ਬਾਕੀ ਖੋਲ ਕੇ ਵਿਖਾਲਦੇ ਆ।
ਓਕੇ।
ਇੱਕ ਇਹਨਾਂ ਦਾ ਇਹ ਬੜਾ ਵਾਧਾ ਵੀ ਸੂਣੀਆਂ ਗਰਮੀ 'ਚ ਜਾ ਕੇ ਤੂੰ ਪੂਰਾ ਬਾਜ਼ਾਰ ਹੋਣਾ, ਪੂਰਾ ਤੇਜ਼ੀ 'ਚ ਸੂਣੀਆਂ ਜਾ ਕੇ, ਤੇ ਮਈਆਂ ਜੇ ਲੰਮਾ ਚਿਰ ਦੁੱਧ ਦੇਣ ਵਾਲੀਆਂ ਝੋਟੀਆਂ ਚੰਗੀਆਂ ਵਾ।
ਹਾਂ, ਵਾਕਿਆ ਠੀਕ ਆ, ਓਕੇ।
ਬਾਕੀ ਥਣ ਲੇਵੇ ਤੂੰ ਭਾਜੀ ਵਿਖਾਲ ਦੋ ਕਿੱਥੇ ਵਿਰਲ ਤੇ ਥਣ ਲੱਗਾ ਵਾ। ਤਾਂ ਦੁੱਧ 7 ਕਿਲੋ ਹੈਗਾ ਜੀ ਹੁਣ, ਐ ਖੁੱਲਾ ਡੁੱਲਾ ਮਿਲਦੀ ਐ ਪਹਾੜੇ ਤੇ ਚਾੜ ਤੇ ਜਿਹਨੂੰ ਆਖ ਦਿੰਦੇ।
ਤੇ ਬਾਬਾ ਜੀ ਦੁੱਧ ਇਹਦੇ ਥੱਲੋਂ ਕਿੰਨਾ ਚਵਾਵਾਂਗੇ? 7 ਕਿਲੋ ਤੇ ਮਿਲਦੀ। ਓਕੇ।
ਬਾਕੀ ਚੰਗੀ ਝੋਟੀ, ਉੱਚੀ ਲੰਮੀ, ਇੱਕ ਰੰਗ ਕਾਲੀ ਆ, ਸਾਂਭਣਗੇ ਵੀਰ ਭਰਾ ਤੇ ਗਾਂ ਦੁੱਧ ਵੀ 13-14 ਕਿਲੋ ਚੋਣ ਵਾਲੀ ਆ,
ਹਾਂ, ਚੰਗੀ ਆ।
ਦੁੱਧ ਵਾਲੀ ਆ। ਬਾਕੀ ਵਿਰਲ ਬੜਾ ਵੇਖੋ, ਮੈਂ ਨਾ ਚਵਾਈ ਬਹੁਤੀ ਜ਼ਿਆਦਾ ਹੀ ਚੰਗੀ ਮੈਂ ਦੀ ਤੇ
ਹਾਂ, ਥਣ ਬੜਾ ਲੱਗਾ ਪਾਵਰ ਵਾਲਾ। ਓਕੇ,
ਕੋਈ ਕਮੀ ਪੇਸ਼ੀ ਨਹੀਂ ਹੈਗੀ ਤੇ ਚੰਗੀ ਆ ਜਿੰਨੀ ਵੀ ਹੈਗੀ।
ਵਾਕਿਆ ਨਹੀਂ ਚੰਗੀ ਝੋਟੀ ਆ।
ਵੀਰਾਂ ਭਰਾਵਾਂ ਦੀ ਡਿਮਾਂਡ ਹੀ ਬਹੁਤ ਹੀ ਫੋਨ ਆਉਂਦਾ, ਪਰ ਤੋਕੜ ਗੱਭਣ ਲੱਭਦੀ ਘੱਟ, ਕਰੀਏ ਕੀ।
ਕਰੀਏ ਕੀ, ਕਿੱਥੋਂ ਲਿਆਈਏ, ਜਿਹਦੇ ਕੋਲੇ ਅਗਲਾ ਦਿੰਦਾ ਵੀ ਨਹੀਂ ਛੇਤੀ।
ਹਾਂਜੀ ਹਾਂਜੀ ਬਸ ਬਸ, ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਤੋਕੜ ਗੱਭਣ ਰੱਖਦੇ ਮਈ, ਬਹੁਤ ਜ਼ਿਆਦਾ ਫੋਨ ਆਉਂਦੇ ਹਨ।
ਅਗਲਾ ਕਹਿੰਦਾ ਯਾਰ ਨਾਲੇ ਤਿਆਰ ਹੋ ਜਾਂਦੀ ਆ, ਸਾਫ ਸੂਫ ਬਹੁਤ ਆ ਥੱਲਿਓਂ।
ਹਾਂਜੀ ਵੇਖੋ ਸਾਫ ਬਹੁਤ ਜ਼ਿਆਦਾ ਵਾ ਤੇ ਸੱਜਰਾਂ ਵਾਂਗ ਲੇਵਾ ਵਾ।
ਹਾਂ,
ਵੇਖੋ ਕਿਆ ਬਾਤਾਂ ਝੋਟੀ ਦੀਆਂ।
ਓਕੇ। ਰੇਟ ਸ਼ਾਹ ਜੀ?
ਰੇਟ ਇਹਦਾ ਭਾਵੇਂ ਕਰਨ ਨੂੰ 73,000 ਕਰ ਲਈਏ, ਇਹ 'ਚ ਵੀ 3,000 ਛੋਟ ਹੀ ਆ, ਇਹ ਵੀ 70,000 ਦੀ ਦੇ ਦੇਣੀ ਆ।
ਇਹ ਵੀ 70,000।
ਜਮਾਂ ਜੈਸਨ ਵਾਲਾ ਰੇਟ ਆ।
ਓਕੇ,
ਤਿੰਨਾਂ ਦੀ ਚੈੱਕ ਪਾਸ ਅਸੀਂ ਦਵਾਂਗੇ, ਵੱਧ ਵੀ ਨਿਕਲ ਸਕਦੀ ਆ, ਆਪਣੇ ਘਰੇ ਕਰਾ ਲਿਓ, ਆਪਾਂ ਚੈੱਕ ਕਰਾ ਲਈ ਜੇ।
ਠੀਕ ਆ।
ਜਿਹੜਾ ਡੰਗਰ ਚੈੱਕ ਪਾਸ ਦੱਸ ਦਾਂਗੇ ਉਹਦੀ ਸਾਡੀ ਗਰੰਟੀ ਆ। ਗਰੰਟੀ ਇਸ ਹਿਸਾਬ ਨਾਲ ਵੀ ਉੱਤਰਦੀਆਂ ਭਾਵੇਂ ਚੈੱਕ ਕਰਾ ਲਓ। ਅਸੀਂ ਵੀਡੀਓ ਤੱਕ ਵੀ ਬਣਾ ਕੇ ਰੱਖੀ ਹੁੰਦੀ ਜੀ ਡੰਗਰਾਂ ਦੀ ਜਿਹੜੀ ਚੈੱਕ ਕਰਾਈ ਦੀ।
ਹਾਂ, ਧੰਨਵਾਦ ਧੰਨਵਾਦ।
ਤੇ ਬਾਕੀ ਮੈਂ ਵੱਡੀ ਵਿਖਾਲਦੇ ਆ, ਸੱਜਰ ਨੇ ਦੁੱਧ ਚਵਾਇਆ ਜੇ 15 ਕਿਲੋ ਮੈਂ ਨੇ।
ਕਿਆ ਬਾਤ।
ਮੈਂ ਵੇਖੋ ਕਿੱਡੀ ਵੱਡੀ ਆ, ਹਾਥੀ ਦਾ ਬੱਚਾ ਆ ਗਏ।
ਓਕੇ, ਸਹੀ ਗੱਲ ਆ।
ਤੇ ਭਾਜੀ 4.5 ਮਹੀਨੇ ਦੀ ਗੱਭਣ ਦੱਸਾਂਗੇ, ਹੈ ਪੰਜਾਂ ਦੇ ਲਗਭਗ ਹੀ ਆ।
4.5 ਮਹੀਨਿਆਂ ਦੀ ਗੱਭਣ ਚੈੱਕ ਪਾਸ।
ਹਾਂਜੀ।
ਦੁੱਧ ਹੁਣ ਕਿੰਨਾ ਚਵਾਵਾਂਗੇ ਆਏ?
ਦੁੱਧ ਵੀਰ ਜੀ ਹੁਣ 6 ਕਿਲੋ ਚਵਾਵਾਂਗੇ। ਮੈਂ ਵੇਖੋ ਕਿੱਡੀ ਆ ਗਏ, ਕੱਦ ਵਜੂਦ ਹੀ ਬੜਾ ਮੈਂਹ ਦਾ ਤੇ ਚਵਾਈ ਚੂਈ ਵੀ ਫਿਰ ਧਾਰ ਪੋਲੀ ਜਮਾ ਰੂੰ ਵਰਗੀ ਆ।
ਠੀਕ ਆ, ਵਾਕਿਆ। ਤੇ ਮਿਲਦੀ ਇਹ ਵੀ ਅਰਮਾਨ ਪਹਾੜੇ ਤੇ?
ਇਹ ਵੀ ਝਾੜ ਤੇ ਹੀ ਆ ਪਹਾੜੇ ਦੇ, ਠੰਡੀ ਮੈਂਹ ਵਾਂਗੇ, ਕੋਈ ਕੱਜ ਨਹੀਂ, ਕੱਦ ਵਜੂਦ ਹੀ ਬੜਾ ਮੈਂਹ ਦਾ।
ਓਕੇ, ਹਾਂ
ਬਾਕੀ ਸੂਣੀ ਤੇਜ਼ੀ 'ਚ ਆ, ਗਰਮੀ ਦੇ ਦਿਨਾਂ 'ਚ ਸੂਣੀ ਆ, ਉਦੋਂ ਨੂੰ ਉਦਾਂ ਹੀ ਰੇਟ ਬੜਾ ਹੋ ਜਾਂਦਾ।
ਠੀਕ ਆ,
ਇਹੋ ਜਿਹੀ ਮਹੀਂ ਇੱਕ 22 23 ਦੀ ਜਿੱਥੇ ਮਰਜ਼ੀ ਵੇਚਦੀ ਏ, ਕੱਦ ਵਜਨ ਵਾਲੀ ਆ।
ਠੀਕ ਆ। ਹੁਣ ਇਹ 4 4.5 ਦੀ ਗੱਭਣ ਤੇ ਇੱਕ ਰੰਗ ਕਾਲੀ, ਤੇ ਇਹਦੀ ਮਿਲਕ ਮੁਲਕ ਵੀ ਵੇਖ ਕਿੱਡੀ ਆਉਂਦੀ ਓਏ।
ਹਾਂਜੀ ਹਾਂਜੀ, ਇੱਕ ਰੰਗ ਕਾਲੀ ਆ। ਮੈਂ ਨਾ ਵੇਖੋ ਸਹੀ ਨਾੜਾਂ ਕਿੱਡੀਆਂ ਲੱਗੀਆਂ,
ਹਾਂ, ਦੁੱਧ ਵਾਲੀ ਪੈਪ
ਦੁੱਧ ਵਾਲੀ ਪੈਪ ਬਹੁਤ ਲੱਗੀ ਮੋਟੀ ਵੇਖੋ।
ਇਹਦਾ ਫਿਰ।
ਇਹਦਾ ਭਾਜੀ ਮੁੱਲ ਕਰਨ ਨੂੰ ਇਹਦਾ 75,000 ਕਰਦੀ, ਇਹ 'ਚੋਂ ਸਿਰਫ 3000 ਛੋਟ ਕਰਾਂਗੇ, ਇਹ 72,000 ਦੀ ਮਹੀਂ ਦਵਾਂਗੇ, ਵੱਡੀ ਮਹੀਂ ਆ ਸਿਰੇ ਦੀ।
ਹਾਂ, 70 ਤੇ 2 72,000 ਦੀ ਹੈ ਨਾ।
ਹਾਂਜੀ, ਸਾਂਭੂਗਾ ਵੀਰ ਭਰਾ। ਬਾਕੀ ਥਣ ਥੁਣ ਬਰਾਬਰ ਆ, ਧਾਰਾਂ ਧੂਰਾਂ ਓਕੇ ਰਿਪੋਰਟ ਆ, ਚਵਾਈ ਚੋਈ ਵਧੀਆ ਵਾ।
ਠੀਕ ਆ,
ਕਿਉਂ ਵੀ ਵਪਾਰੀ ਬੰਦੇ ਨੇ ਆਪਣੀ ਰਕਮ ਦੇਣੀ, ਉਹਨੇ ਤਸੱਲੀ ਕਰਕੇ ਮਾਲ ਲਿਆ ਹੁੰਦਾ ਵਾ।
ਤਸੱਲੀ ਕਰਕੇ।
ਬਾਕੀ ਮਾਲ ਤੋਕੜ ਗੱਬਣ ਬਹੁਤ ਘੱਟ ਲੱਭਦੀ, ਜਾਇਜ਼ ਕੀਮਤਾਂ ਵਾ, ਵਈਆਂ ਵੱਡੀਆਂ ਵਾ ਤਾਂ ਕਰਕੇ ਆ।
ਹਾਂ ਵਾਕਿਆ ਹੀ
ਕਿਉਂ ਵੀ ਜਿਹੜਾ ਚੰਗਾ ਡੰਗਰ ਆ ਉਹਦਾ ਸਦਾ ਭਾਜੀ ਰੇਟ ਰਹਿਣਾ ਹੀ ਰਹਿਣਾ, ਤੇ ਤਿਆਰ ਹੋ ਕੇ ਵੀ ਚੰਗਾ ਰੇਟ ਰਹਿਣਾ ਇਹਨਾਂ ਕਰਮਾਂ ਵਾਲੀਆਂ ਦਾ।
ਰਹਿਣਾ ਹੀ ਰਹਿਣਾ। ਇਹ ਆਪਾਂ ਕਹਿਤੀ 72,000 ਦੀ।
72,000 ਦੀ ਵੱਡੀ ਮਹੀਂ ਸਿਰੇ ਦੀ, ਕੋਈ ਸਾਂਭੂਗਾ ਮੁੱਲ ਵੀ ਪਾਊਗੀ, ਦੁੱਧ ਘਰੇ ਚੋਣ ਨੂੰ ਵੀ ਬਹੁਤ ਜ਼ਿਆਦਾ ਚੰਗੀ ਰਹੂਗੀ।
ਕਿਆ ਬਾਤ। ਹੁਣ ਪਹਾੜੇ ਤੇ ਚਵਾ ਦਿਆਂਗੇ 6 ਕਿਲੋ ਦੁੱਧ ਆ।
ਪਹਾੜੇ ਤੇ ਚਵਾ ਦਾਂਗੇ, ਧਾਰ ਧੂਰ ਪੋਲੀ ਆ, ਓਕੇ ਰਿਪੋਰਟ ਆ, ਕੋਈ ਕਮੀ ਪੇਸ਼ੀ ਨਹੀਂ ਆ। ਬਾਕੀ ਆਲ ਪੰਜਾਬ ਦੇ ਡਿਲੀਵਰੀ ਹੈਗੀ, ਜਿੱਥੇ ਕੋਈ ਮਰਜ਼ੀ ਮੰਗਵਾ ਸਕਦਾ ਵਾ, ਤਸੱਲੀ ਕਰ ਸਕਦਾ ਵਾ।
ਹਾਂ, ਤਸੱਲੀ ਕਰੇ।
ਆਪਾਂ ਚੈੱਕ ਕਰਾਈਆਂ ਹੁੰਦੀਆਂ, ਆਪਣੇ ਘਰੇ ਕੋਈ ਕਰਾਵੇ ਜਿੱਦਾਂ ਮਰਜ਼ੀ, ਕੋਈ ਚੱਕਰ ਹੀ ਨਹੀਂ।
ਹਾਂ, ਬਾਕੀ ਇਹਨੂੰ ਥਣ ਬੜਾ ਲੱਗਾ ਈ ਨੋਕ ਵਾਲਾ।
ਮੈਂ ਨਾ ਕਿਸੇ ਗੱਲੋਂ ਵੀ ਨਹੀਂ ਝੋਟੀ ਜਿਹੜੀ ਖੁੰਝੀ ਹੈਗੀ, ਸਫਾਈ ਬੜੀ ਆ।
ਹਾਂ, ਝੋਟੀ ਤਿਆਰ ਹੋਈ ਵਧੀਆ ਰੁਪਈਏ ਵਟਾਊਗੀ। ਇਹ 70 ਦੀ ਕਹਿਤੀ।
ਵੇਖੋ ਵੇਖੋ ਸਫਾਈਆਂ।
ਕਿਆ ਬਾਤ ਆ,
ਤੇ ਆ ਵੀ ਮੈਂਹ ਬਾੜੀ ਚੰਗੀ ਆ, ਥਣ ਲੇਵੇ ਦੀ, ਹਾਂ ਥੱਲੇ ਦੀ ਬੜੀ ਆ।
ਥੱਲੇ ਦੀ ਬਾਹਲੀ ਖਬਰਦਾਰ ਆ। ਕੱਪੜੇ ਬੇਸ਼ੱਕ ਘੱਟ ਆ, ਪਰ ਥੱਲੇ ਦੀ ਤਾਂ ਕਹਿੰਦੀ ਮੈਂ ਦੁਨੀਆ ਤੋਂ ਨਿਆਰੀ ਆ।
ਵੇਖੋ ਕਰੋ ਗੱਲਾਂ ਬਾਤਾਂ ਪੂਰੀਆਂ ਕਰਦੀ ਗਾੜੀਆਂ ਤੇ
ਵਾਕਿਆ ਹੀ ਜੱਟਾ, ਕੋਈ ਸ਼ੱਕ ਨਹੀਂ।
ਬਹੁਤ ਚੰਗੀ ਆ। ਬਾਕੀ ਬੱਚਾ ਵੀ ਝਾਤ ਮਰਾ ਦੋ, ਤਾਜੀ ਸੂਈ ਆ।
ਹਾਂ, ਨਹੀਂ ਮਰਾਤੀ ਮਰਾਤੀ ਮਰਾਤੀ।
ਹਾਂ, ਦੁੱਧ 10 ਕਿਲੋ ਮਜ਼ੇ ਨਾਲ ਦਊਗੀ।
ਧੰਨਵਾਦ। ਲੈ ਵੀ ਸੱਜਣੋ, ਇਹ ਐਨੀਮਲ ਸੀਗੇ ਵਿਕਰੀ ਵਾਲੇ ਭਰਾ ਕੋਲੇ, ਇਹਨਾਂ ਦਾ ਲੇਖਾ ਜੋਖਾ ਪੁੱਛਤਾ ਤੁਹਾਨੂੰ।
ਬਾਕੀ ਵੀਰ ਭਰਾਵਾਂ ਚੈਨਲ ਨੂੰ ਸ਼ੇਅਰ ਸਪੋਰਟ ਕਰਿਆ ਕਰੋ। ਭੁੱਲ ਚੁੱਕ ਗਲਤੀ ਮਾਫੀ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਦਿਲੋਂ ਮਾਫੀ।
ਆ ਖਿਮਾ ਕਰਿਓ।
ਬਾਕੀ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਨੰਬਰ ਹੈਗਾ 78140 88635, ਬਾਕੀ ਸਕਰੀਨ ਤੇ ਵੀ ਆਉਣ ਡਿਆ ਹੋਣਾ ਵਾ, ਫੋਨ ਲਾ ਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਜੇ। ਧੰਨਵਾਦ ਵੀਰ ਜੀ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ।